ਤਰਨ ਤਾਰਨ 'ਚ ਚੋਰਾਂ ਦੇ ਹੌਸਲੇ ਦਿਨ ਬ ਦਿਨ ਵਧਦੇ ਜਾ ਰਹੇ ਹਨ। ਤਰਨ ਤਾਰਨ ਦੇ ਬਿਜਲੀ ਬੋਰਡ ਦੇ ਦਫ਼ਤਰ ਦੀ ਖਿੜਕੀ ਤੋੜ ਸਮਾਨ ਕੀਤਾ ਚੋਰੀ। ਥਾਣਾ ਸਿਟੀ ਤਰਨ ਤਾਰਨ ਦੀ ਪੁਲਿਸ ਨੇ ਬਿਜਲੀ ਬੋਰਡ ਦੇ ਦਫ਼ਤਰ ਤਰਨ ਤਾਰਨ ਦੀ ਖਿੜਕੀ ਤੋੜ ਸਮਾਨ ਚੋਰੀ ਕਰਨ ਦੇ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਕਾਬੂ ਕੀਤਾ।
ਗੁਰਭੇਜ ਸਿੰਘ ਜੀ, ਸ਼ਹਿਰੀ ਮੰਡਲ ਤਰਨ ਤਾਰਨ। ਇਹ ਕਾਫੀ ਚਿਰਾਂ ਤੋਂ ਚੋਰੀਆਂ ਰਹੀਆਂ, ਅਸੀਂ ਪਹਿਲਾਂ ਵੀ ਐਪਲੀਕੇਸ਼ਨ ਦਿੱਤੀ ਸੀ। ਐਤਕੀ ਚੌਵੀ ਪੰਜੀ ਚਾਰ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਜਿਹਦੇ ਸਾਡੇ ਉੱਥੇ ਮੇਰੇ ਕਮਰੇ 'ਤੇ ਸਬ ਡਿਵੀਜ਼ਨ ਤੋੜ ਕੇ ਸਾਡਾ ਰਿਕਾਰਡ, ਮੇਰਾ ਲੈਪਟਾਪ ਅਤੇ ਹੋਰ ਕਾਫੀ ਰਿਕਾਰਡ ਦੇ ਨਾਲ ਨਾਲ ਸੀ ਪੀ ਯੂ ਪ੍ਰਿੰਟਰ ਚੁੱਕ ਕੇ ਲੈ ਗਏ ਨੇ। ਉਹਦੀ ਅਸੀਂ ਥਾਣੇ ਅਜੇ ਰਿਪੋਰਟ ਦੇ ਕੇ ਆਏ ਹਾਂ, ਅਜੇ ਦੋ ਦਿਨ ਨਹੀਂ ਬੀਤੇ ਅਤੇ ਅੱਜ ਰਾਤ ਨੂੰ ਫੇਰ ਜਿਹੜੀ ਆ ਅਠਾਈ ਅਤੇ ਉਨੱਤੀ ਦੀ ਰਾਤ ਵਾ, ਸਾਡੇ ਉੱਥੇ ਸਿਟੀ ਸਬ ਡਿਵੀਜ਼ਨ ਦੇ ਵਿੱਚ ਰਸੋਈ ਆ, ਕਿਚਨ, ਉਹਦੇ ਗਾੜੀ ਅਸੀਂ ਆਪਣੇ ਤੌਰ 'ਤੇ ਗਰਿੱਲ ਵੀ ਲਵਾਈ ਹੋਈ ਆ। ਗਰਿੱਲ ਨੂੰ ਤੋੜ ਕੇ ਵੱਢ ਕੇ ਅਤੇ ਉੱਥੋਂ ਸਾਡੇ ਅੱਠ ਬੈਟਰੀਆਂ ਜਿਹੜੀਆਂ ਵਾ ਸੀ ਪੀ ਯੂ ਦੀਆਂ ਸੈਪ ਸਿਸਟਮ ਦੀਆਂ ਲੱਗੀਆਂ ਹੁੰਦੀਆਂ, ਉਹ ਨਾਲ ਪ੍ਰਿੰਟਰ, ਨਾਲ ਹੋਰ ਸੀ ਪੀ ਯੂ ਦੋ ਪੁਰਾਣੇ ਅਤੇ ਨਾਲ ਸਾਡਾ ਆਰ ਏ ਸਾਹਿਬ ਦਾ ਰਿਕਾਰਡ ਚੁੱਕ ਕੇ ਲੈ ਗਏ। ਅਤੇ ਉਸ ਤੋਂ ਬਾਅਦ ਸਾਡੇ ਅਮਰਜੀਤ ਸਿੰਘ ਜੀ ਆ ਸਰਪੰਚ, ਇਹਨਾਂ ਨੇ ਇੱਥੇ ਸਟੋਰ ਬਣਾਇਆ ਵਾ ਅਤੇ ਉਹ ਸਟੋਰ ਦੇ ਵਿੱਚ ਸਮਾਨ ਕੱਢਣ, ਫਿਰ ਵੇਖੋ ਕਿੱਡੇ ਹੌਸਲੇ ਬੁਲੰਦ ਆ ਚੋਰਾਂ ਦੇ। ਸਾਡੇ ਦੋ ਤਿੰਨ ਡੀ ਐਸ ਪੀ ਰਹਿੰਦੇ ਆ ਕੰਪਲੈਕਸ ਦੇ ਵਿੱਚ, ਸਾਡਾ ਜਿਹੜਾ ਸਬ ਡਿਵੀਜ਼ਨ ਉਹਨਾਂ ਦੇ ਨਾਲ ਕੰਧ ਨਾਲ ਕੰਧ ਸਾਂਝੀ ਆ, ਤਾਂ ਵੀ ਚੋਰਾਂ ਨੂੰ ਕੋਈ ਡਰ ਨਹੀਂ। ਫਿਰ ਸਵੇਰੇ ਸਾਢੇ ਪੰਜ ਵਜੇ ਮੈਨੂੰ ਫੋਨ ਗਿਆ ਵੀ ਇੱਥੇ ਚੋਰ ਵੜਿਆ ਹੋਇਆ ਅੰਦਰ। ਮੈਂ ਆਣ ਕੇ ਅਸੀਂ ਮੌਕੇ 'ਤੇ ਚੋਰ ਫੜਿਆ, ਫਿਰ ਅਸੀਂ ਉਹਨੂੰ ਬੰਨ੍ਹ ਲਿਆ ਇੱਥੇ ਬੰਨ੍ਹ ਕੇ ਸਿਟੀ ਸਾਹਿਬ ਐਕਸ਼ਨ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਮੈਂ ਮੁਨਸ਼ੀ ਨੂੰ ਕੀਤਾ। ਫਿਰ ਉੱਥੋਂ ਪੁਲਿਸ ਆਈ ਅਤੇ ਉਹ ਚੋਰ ਨੂੰ ਜਿਹੜਾ ਵਾ ਸਾਡੀ ਹਾਜ਼ਰੀ ਤੋਂ ਜਿਹੜਾ ਫੜ ਕੇ ਇੱਕ ਨੂੰ ਲੈ ਗਏ ਆ। ਅਤੇ ਉਹ ਜਿਹੜਾ ਸਾਡਾ ਡੇਢ ਦੋ ਲੱਖ ਦਾ ਨੁਕਸਾਨ ਅੱਜ ਹੋਇਆ, ਉਹ ਤੋਂ ਪਹਿਲਾਂ ਵੀ ਕਾਫੀ ਨੁਕਸਾਨ ਹੋਇਆ। ਨੁਕਸਾਨ ਬਾਕੀ ਦੇ ਭਰਿਆ ਜਾਂਦਾ, ਜਿਹੜਾ ਸਾਡਾ ਰਿਕਾਰਡ ਜਾਂਦਾ ਉਹ ਬੜਾ ਸਾਨੂੰ ਮੁਸ਼ਕਲ।
ਰਿਕਾਰਡ ਕੌਣ ਕੱਢ ਸਕਦਾ ਅੱਗੇ? ਚੋਰਾਂ ਨੂੰ ਇਸ ਚੀਜ਼ ਦਾ ਕੀ ਲਾਭ ਹੋਊਗਾ ਰਿਕਾਰਡ ਚੋਰੀ?
ਰਿਕਾਰਡ ਇਸ ਤਰ੍ਹਾਂ ਹੀ ਵੀ ਮੇਰਾ ਲੈਪਟਾਪ ਹੈ ਬੈਗ 'ਚ ਪਰਸਨਲ, ਸਾਨੂੰ ਜੇਈਆਂ ਦਾ ਲੈਪਟਾਪ ਤੋਂ ਬਗੈਰ ਸਰਦਾ ਨਹੀਂ। ਅੱਜ ਕੱਲ੍ਹ ਸੈਪ ਸਿਸਟਮ ਚੱਲਦਾ, ਔਨਲਾਈਨ ਸਾਰਾ ਕੰਮ ਕਰਨਾ ਪੈਂਦਾ, ਕੋਈ ਨਾ ਕੋਈ ਡਾਟਾ ਕਰਨਾ ਪੈਂਦਾ। ਉਹਦੇ ਵਿੱਚ ਹੀ ਮੈਂ ਐਮ ਏ ਟੂ ਦੋ ਰੱਖੀਆਂ ਸੀ ਸੇਵ ਕਰਕੇ ਵੀ ਘਰ ਨੂੰ ਲੈ ਜਾਈਦੀਆਂ। ਉਸ ਦਿਨ ਹਨੇਰਾ ਹੋ ਗਿਆ, ਕੰਮ ਕਰਦੇ ਹਾਂ ਅਤੇ ਉਹ ਲੈਪਟਾਪ ਵੀ ਉੱਤੇ ਹੀ ਰਹਿ ਗਿਆ ਅਤੇ ਉਹ ਵਿੱਚੇ ਪਿਆ, ਉਹ ਬੈਗ ਦੇ ਨਾਲ ਹੀ ਚੁੱਕ ਕੇ ਲੈ ਗਏ। ਸਾਨੂੰ ਤਾਂ ਇਹ ਅਪੀਲ ਕਰਦੇ ਆ ਵੀ ਜੇ ਮੰਨ ਲਓ ਉਹ ਲੈ ਗਏ ਤਾਂ ਸਾਡੀਆਂ ਉਹੀ ਸੁੱਟ ਜਾਂਦੇ ਜਿਹੜੀਆਂ ਚੋਰਾਂ ਦੇ ਕੰਮ ਨਹੀਂ। ਮੇਰਾ ਉੱਥੇ ਏ ਸੀ ਵੀ ਖੋਲ੍ਹਿਆ ਸੀਗਾ, ਉਹ ਵੀ ਬਚ ਗਿਆ, ਪਰ ਪ੍ਰਿੰਟਰ, ਇੱਕ ਲੈਪਟਾਪ, ਇੱਕ ਸੀ ਪੀ ਯੂ ਅਤੇ ਇੱਕ ਮਨੀਟਰ ਜਿਹੜਾ ਉਹ ਲੈ ਗਏ। ਅੱਜ ਜਿਹੜਾ ਰਾਤ ਨੂੰ ਅੱਠ ਬੈਟਰੀਆਂ, ਦੋ ਸੀ ਪੀ ਯੂ ਪੁਰਾਣੇ, ਇੱਕ ਪ੍ਰਿੰਟਰ ਆਰ ਏ ਸਾਹਿਬ ਦਾ ਲੈ ਗਏ ਅਤੇ ਦੋ ਤਿੰਨ ਫਾਈਲਾਂ ਸੀ ਨਾਲ।
ਕੋਈ ਚੌਂਕੀਦਾਰ ਨਹੀਂ ਹੁੰਦਾ ਜੀ ਤੁਹਾਡੇ ਕੋਲ?
ਇੱਥੇ ਸਾਡੇ ਇੱਕ ਚੌਂਕੀਦਾਰ ਹੈਗਾ ਵਾ ਰਾਤ ਦੀ ਡਿਊਟੀ 'ਤੇ, ਉਹ ਵਿਚਾਰਾ ਚੱਕਰ ਮਾਰਦਾ ਰਹਿੰਦਾ ਵਾ ਅਤੇ ਉਹ ਜਦੋਂ ਚੱਕਰ ਮਾਰ ਕੇ ਆਉਂਦਾ, ਉਹ ਕਿਤੇ ਭਾਂਗਦੇ ਹੁੰਦੇ ਉਦੋਂ ਚੁੱਪ ਕਰਕੇ ਬਹਿ ਜਾਂਦੇ ਆ, ਵੇਖ ਕੇ ਆਉਂਦਾ ਬਾਹਰਲੇ ਦਰਵਾਜ਼ੇ ਠੀਕ ਹੀਗੇ। ਅੱਜ ਵੀ ਰਾਤ ਹੀ ਉਹ ਚੌਂਕੀਦਾਰ ਨੇ ਵਿਚਾਰੇ ਨੇ ਮਿਹਨਤ ਕੀਤੀ, ਚੱਕਰ ਮਾਰਨ ਗਿਆ ਅਤੇ ਉਹ ਜਦੋਂ ਸਵੇਰੇ ਸਵੇਰੇ ਉਹਦੇ ਹੱਥੀਂ ਚੜ੍ਹ ਗਿਆ ਅਤੇ ਉਹਨੇ ਉਸੇ ਵੇਲੇ ਮੈਨੂੰ ਫੋਨ ਕੀਤਾ। ਮੈਂ ਉੱਦਾਂ ਹੀ ਦਵਾ ਦਵ ਲਾਗੇ ਹੀ ਮੇਰਾ ਰਿਹਾਇਸ਼ ਵਾ, ਮੈਂ ਭੱਜ ਕੇ ਆ ਗਿਆ। ਮੁੜ ਕੇ ਐਸ ਡੀ ਓ ਸਾਹਿਬ ਆਪਣੇ ਸਟੋਰ ਇਹਨਾਂ ਨੂੰ ਫੋਨ ਕੀਤਾ, ਇਹ ਵੀ ਆ ਗਏ। ਹੋਰ ਮਨਜੀਤ ਸਿੰਘ ਜੀ ਆ, ਇਹਨਾਂ ਦਾ ਵੇਖਿਆ ਰਿਕਾਰਡ ਭੰਨਦੇ ਪਏ ਆ, ਇਹਨਾਂ ਨੂੰ ਸੱਦ ਲਿਆ। ਅਸੀਂ ਮੁੜ ਕੇ ਆਣ ਕੇ ਚੋਰ ਚੋਰ ਨੂੰ ਇੱਥੇ ਫੜ ਕੇ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਅਸੀਂ ਤਾਂ ਮੰਗ ਕਰਦੇ ਪ੍ਰਸ਼ਾਸਨ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲ ਗਸ਼ਤ ਵਧਾਈ ਜਾਵੇ, ਹੋਰ ਜਿਹੜਾ ਵਾ ਰਾਤ ਦੀ ਗਸ਼ਤ ਕਰਨ ਦੇ ਨਾਲ ਨਾਲ ਪੁਲਿਸ ਵੀ ਵੇਖੋ ਕੀ ਕਰੇ। ਅਸੀਂ ਜਦੋਂ ਪੁਲਿਸ ਨਾਲ ਗੱਲ ਕਰਦੇ, ਸਟਾਫ ਪੁਲਿਸ ਕੋਲ ਵੀ ਬਹੁਤ ਘੱਟ ਵਾ।
ਉਹ ਵਿਚਾਰੇ ਜਿੰਨਾ ਗਸ਼ਤ ਕਰਦੇ ਨੇ ਇਕੱਲੇ ਇਕੱਲੇ, ਤਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਬੰਦਾ ਚੋਰ ਕਿਹੜਾ ਨਹੀਂ। ਸੜਕ ਤੇ ਹਰ ਇੱਕ ਨੂੰ ਚੈੱਕ ਨਹੀਂ ਕਰ ਸਕਦੇ। ਉਹ ਇਹਦਾ ਫਾਇਦਾ ਉਠਾ ਕੇ ਸਟਾਫ ਘੱਟ, ਪੁਲਿਸ ਘੱਟ ਹੋਣ ਦਾ ਵੀ ਜਿਹੜਾ ਉਹ ਕਰਦੇ ਪਏ ਆ, ਕਿਉਂਕਿ ਪੁਲਿਸ ਮਿਹਨਤ ਤੇ ਕਰਦੀ ਰਾਤ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਚੋਰੀ ਕਿਹਨੇ ਕਰਨੀ, ਉਹਨਾਂ ਨੂੰ ਕਿਹੜਾ ਦੱਸ ਕੇ ਆਉਂਦੇ ਆ। ਉਹ ਤੇ ਆਪਣੇ ਹਿਸਾਬ ਨਾਲ ਇਹਨਾਂ ਨਿਸ਼ਾਨਾ ਬਣਾਇਆ ਹੁੰਦਾ। ਉਸ ਅਧਿਕਾਰੀਆਂ ਨੂੰ ਅੱਜ ਫੇਰ ਲਿਖ ਕੇ ਦਿੱਤਾ ਵਾ, ਜਿਹੜੀਆਂ ਕੰਧਾਂ ਸੁੱਤੀਆਂ ਉਹ ਉੱਚੀਆਂ ਕਰਾਈਆਂ ਜਾਣ, ਉਹ ਘੇਰੇ ਘੇਰੇ ਤਾਰਾਂ ਲਾਈਆਂ ਜਾਣ, ਕਿਉਂਕਿ ਕੰਪਲੈਕਸ ਅੰਦਰ ਆ ਵੇਖੋ ਸਾਡੇ ਸਟੋਰ ਦੇ ਟਰਾਂਸਫਾਰਮਰ ਹੋਰ ਬੜਾ ਕੁਝ ਪਿਆ ਵਾ। ਇਹਨਾਂ ਦੇ ਇੱਕ ਗਾਰਡ ਹੁੰਦਾ ਵਿਚਾਰਾ ਰਾਤ ਨੂੰ, ਉਹ ਵੀ ਘੇਰੇ ਘੇਰੇ ਘੁੰਮਦਾ ਹੀ ਰਹਿੰਦਾ ਵਾ ਵੀ ਕੋਈ ਟਰਾਂਸ ਦੇ ਨਟ ਨਾ ਖੋਲੇ, ਕੁਝ ਨਾ ਖੋਲੇ। ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਆ, ਪਰ ਉਹ ਜਾਗਣ ਕਰਕੇ, ਜਿਹੜਾ ਚੌਵੀ ਘੰਟੇ ਡਿਊਟੀ ਕਰਕੇ ਉਹ ਭੱਜ ਜਾਂਦੇ ਰਹੇ ਆ। ਇਹ ਹੁਣ ਜਿਹੜਾ ਮਗਰਲੇ ਬੰਨੇ ਉੱਥੇ ਜਾਣਾ ਬੜਾ ਔਖਾ, ਯਾਰਡ ਪਈ ਆ, ਤੇ ਉਹ ਡਰਦੇ ਵੀ ਨਹੀਂ ਸਾਡੇ ਜਿਹੜੇ ਮੁਲਾਜ਼ਮ ਘੱਟ ਜਾਂਦੇ ਵੀ ਕੋਈ ਸੁਰਾ ਸਾਰਾ ਨਾ ਮਾਰ ਦੇ।
ਕਿਹੜੇ ਥਾਣੇ 'ਚ ਦਰਖਾਸਤ ਹੈਗੀ ਤੁਹਾਡੀ?
ਸਿਟੀ ਥਾਣੇ 'ਚ ਦਿੱਤੀ ਆ ਜੀ।
ਠੀਕ।
ਏਐਸਆਈ ਸਰਜੀਤ ਸਿੰਘ, ਥਾਣਾ ਸਿਟੀ ਤਰਨਤਾਰਨ।
ਹਾਂਜੀ ਸਰ, ਤੁਹਾਡੇ ਵਿੱਚ ਜਿਹੜਾ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਇੱਕ ਬੰਦਾ ਅਰੈਸਟ ਕਰਵਾਇਆ ਗਿਆ ਸੀ ਚੋਰੀ ਦੇ ਮਾਮਲੇ ਵਿੱਚ, ਇਹ ਉਹਤੇ ਕੀ ਕਾਰਵਾਈ ਕੀਤੀ ਗਈ?
ਹਾਂਜੀ ਹਾਂਜੀ। ਉਹਦੇ ਤੇ ਐਫ ਆਈ ਆਰ ਨੰਬਰ ਚੁਹੱਤਰ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਹੈ।
ਹਾਂਜੀ। ਹਾਂਜੀ।
ਦੋਸ਼ੀ ਨੂੰ ਫੜ ਲਿਆ। ਜੋ ਵੀ ਬਣਦੀ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਦੌਰਾਨੇ ਤਫਤੀਸ਼ ਉੱਤੋਂ ਬਰਾਮਦਗੀ ਕਰਕੇ ਜੋ ਉਹਨੇ ਚੋਰੀ ਕੀਤਾ ਵਾ, ਗਾਂਹ ਉੱਤੇ ਕਾਰਵਾਈ ਕੀਤੀ ਹੈ।
ਹਾਂਜੀ।
ਅਦਾਲਤ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।